ਹਾਂਜੀ ਮੈਡਮ ਜੀ, ਆਪਣਾ ਨਾਂ ਕਿਆ?
ਸਰ, ਮੇਰਾ ਨਾਮ ਜੀ ਅਫਸ਼ਾ ਹੈ। ਸੋ ਮੈਂਨੇ ਨਾ ਮਤਲਬ ਅ, ਆਪਣੇ ਇੱਥੇ ਮਲੇਰਕੋਟਲੇ ਦੇ ਵਿੱਚ ਆਪਣਾ ਇੱਕ ਸਟੂਡੀਓ ਬਣਾਇਆ ਹੈ, ਜੋ ਅਫਸ਼ਾਨ ਬ੍ਰਾਈਡਲ ਸਟੂਡੀਓ ਤੋਂ ਮੈਂ ਤਿਆਰ ਕਰਿਆ ਜੀ।
ਇੱਥੇ ਕੀ ਕੀ ਲੋਕਾਂ ਨੂੰ ਫਾਇਦੇ ਹੋਣਗੇ, ਕੀ ਫੈਸਿਲਿਟੀਆਂ ਨੇ ਬਾਜ਼ਾਰ ਨਾਲੋਂ?
ਸਰ, ਇੱਥੇ ਬਹੁਤ ਸਾਰੀਆਂ ਫੈਸਿਲਿਟੀਜ਼ ਨੇ, ਜਿਵੇਂ ਕਿ ਆਪਾਂ ਨੈਨੋਪਲਾਸਟੀ ਹੁੰਦੀ ਹੈ, ਰਿਬੌਂਡਿੰਗ ਹੁੰਦੀ ਹੈ, ਸਮੂਥਿੰਗ ਹੁੰਦੀ ਹੈ ਔਰ ਆਪਣੇ ਕੀ ਕਈ ਤਰ੍ਹਾਂ ਦੇ ਫੇਸ਼ੀਅਲ ਵਗੈਰਾ ਹੁੰਦੇ ਨੇ, ਵੀ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦਿੱਤੇ ਜਾਣਗੇ, ਕਿਉਂਕਿ ਆਪਾਂ ਨਾ ਇੱਕ ਲੋਕਾਂ ਵਿੱਚ ਆਪਣੀ ਜ਼ਿਆਦਾ ਪਹਿਚਾਣ ਬਣਾਉਣਾ ਚਾਹੁੰਦੇ ਹਾਂ। ਆਪਾਂ ਲੋਕਾਂ ਲਈ ਐਸੇ ਨਹੀਂ ਕੋਈ ਵੀ ਪ੍ਰੋਡਕਟ ਯੂਜ਼ ਕਰਾਂਗੇ ਜਿਨ੍ਹਾਂ ਵਿੱਚ ਉਹਨਾਂ ਨੂੰ ਬਾਅਦ ਵਿੱਚ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋਏਗਾ ਜਾਂ ਉਹਨਾਂ ਦਾ ਲੋਸ ਹੋਏਗਾ। ਮਤਲਬ ਉਹਨਾਂ ਨੂੰ ਇੱਦਾਂ ਲੱਗੇਗਾ ਵੀ ਅਸੀਂ ਕੋਈ ਚੀਜ਼ ਕਰਾਈ ਹੈ ਤਾਂ ਉਹਦੇ ਵਿੱਚ ਉਹਨਾਂ ਨੂੰ ਬੈਨੀਫਿਟ ਹੀ ਮਿਲੇਗਾ, ਲੋਸ ਕਿਤੇ ਵੀ ਨਹੀਂ ਹੋਏਗਾ।
ਜਿਹੜੇ ਲੋਕ ਲੇਡੀਜ਼ ਨੇ, ਉਹ ਵੱਡੇ ਵੱਡੇ ਸ਼ੋਰੂਮਾਂ ਤੇ ਨੂੰ ਕਿਉਂ ਭੱਜਦੇ ਨੇ, ਵੀ ਛੋਟੇ ਦੇ ਵਿੱਚ ਵੀ ਬਹੁਤ ਫਾਇਦੇ ਹੋ ਜਾਂਦੇ ਨੇ ਮੈਡਮ?
ਸਰ, ਐਕਚੁਅਲੀ ਉਹਦੇ ਵਿੱਚ ਮੇਨ ਰੀਜ਼ਨ ਇਹੀ ਹੁੰਦਾ ਕਿ ਉਹਦੇ ਵਿੱਚ ਨਾ ਆਪਣੇ ਪ੍ਰੋਡਕਟ ਦੀ ਪ੍ਰੋਬਲਮ ਹੋ ਜਾਂਦੀ ਹੈ। ਲੋਕੀ ਕਿੱਦਾਂ ਕਰਦੇ ਨੇ ਵੀ ਜਿਵੇਂ ਆਪਾਂ ਦੇਖਦੇ ਹਾਂ ਵੀ ਰਿਬੌਂਡਿੰਗ ਹੋ ਗਿਆ, ਸਮੂਥਿੰਗ ਹੋ, ਇਹ ਕਈ ਤਰ੍ਹਾਂ ਦੀਆਂ ਆਉਂਦੀਆਂ ਨੇ। ਹੁਣ ਲੋਕਾਂ ਨੇ ਮਤਲਬ ਜਿਹੜੇ ਵੀ ਆਪਣੇ ਸਟੂਡੀਓ ਤੁਸੀਂ ਕਹਿ ਰਹੇ ਹੋ ਜਾਂ ਪਾਰਲਰ ਕਹਿ ਰਹੇ ਹੋ, ਲੋਕਾਂ ਨੇ ਲੋਕਾਂ ਦਾ ਵੀ ਬਜਟ ਦੇਖਣਾ ਹੁੰਦਾ, ਆਪਣਾ ਬਜਟ ਵੀ ਦੇਖਣਾ ਹੁੰਦਾ, ਬਟ ਉਹਦੇ ਵਿੱਚ ਲੋਕਾਂ ਦੇ ਉੱਪਰ ਹੀ ਡਿਪੈਂਡ ਕਰਦਾ ਕਿ ਅਸੀਂ ਆਪਣੀ ਸਕਿਨ ਦੀ ਕੇਅਰ ਕਰਨੀ ਹੈ, ਆਪਣੀ ਬੋਡੀ ਦੀ ਕੇਅਰ ਕਰਨੀ ਹੈ, ਜਿ- ਜਿੱਦਾਂ ਕਿ ਹੇਅਰ ਦੀ ਹੋ ਗਈ, ਸਕਿਨ ਦੀ ਹੋ ਗਈ, ਹਨਾ? ਜਾਂ ਤਾਂ ਫਿਰ ਉਹ ਆਪਣੀ ਉਸ ਹਿਸਾਬ ਨਾਲ ਆਪਣਾ ਰੀਜ਼ਨੇਬਲ ਪ੍ਰਾਈਸ ਦੇਖ ਸਕਦੇ ਨੇ ਜਾਂ ਫਿਰ ਉਹ ਆਪਣੀ ਕੁਆਲਿਟੀ ਦੇਖ ਸਕਦੇ ਨੇ। ਜੇ ਕੁਆਲਿਟੀ ਦੇਖਣੀ ਹੈ ਤਾਂ ਤੁਹਾਨੂੰ ਆਪਣੀ ਇੱਕ ਵਧੀਆ ਸੈਲੂਨ ਦੇ ਵਿੱਚ ਹੀ ਜਾ ਕੇ ਮਿਲ ਸਕਦੀ ਹੈ। ਕਈ ਵਾਰੀ ਇੱਦਾਂ ਨਹੀਂ ਹੈਗਾ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਛੋਟੇ ਸੈਲੂਨ ਦੇ ਵਿੱਚ ਕੁਝ ਨਹੀਂ ਹੁੰਦਾ, ਛੋਟੇ ਦੇ ਵਿੱਚ ਵੀ ਬਹੁਤ ਵਧੀਆ ਹੁੰਦਾ, ਬਟ ਅਸਲੀ ਸਾਰੀ ਚੀਜ਼ ਹੁੰਦੀ ਹੈ ਕੁਆਲਿਟੀ 'ਤੇ। ਜਿਨ੍ਹਾਂ ਨੂੰ ਆਪਣੇ ਪ੍ਰੋਡਕਟ ਦੀ ਨੌਲੇਜ ਹੈ, ਜੋ ਪ੍ਰੋਫੈਸ਼ਨਲ ਤੌਰ 'ਤੇ ਕੰਮ ਕਰਕੇ ਆਏ ਹੁੰਦੇ ਨੇ ਔਰ ਇੱਕ ਸਿੰਪਲ ਕਰਕੇ, ਉਹਦੇ ਵਿੱਚ ਇਹੀ ਡਿਫਰੈਂਸ ਹੁੰਦਾ ਕਿ ਉਹਨਾਂ ਨੂੰ ਇੱਕ ਪ੍ਰੋਡਕਟ ਦੀ ਨੌਲੇਜ ਹੁੰਦੀ ਹੈ, ਸ਼ਾਇਦ ਉਹਨਾਂ ਨੂੰ ਨਹੀਂ ਹੁੰਦੀ ਹੈਗੀ। ਇੱਕ ਨੌਲੇਜ 'ਤੇ ਵੀ ਡਿਪੈਂਡ ਕਰਦਾ। ਅਗਰ ਤੁਹਾਨੂੰ ਉਸ ਚੀਜ਼ ਦੀ ਜ਼ਿਆਦਾ ਮਤਲਬ ਨੌਲੇਜ ਹੈ, ਨੌਲੇਜ ਦੇ ਨਾਲ ਹੀ ਤੁਸੀਂ ਦੂਸਰੇ ਬੰਦੇ ਨੂੰ ਗਾਈਡ ਕਰ ਸਕਦੇ ਹੋ। ਅਗਰ ਤੁਹਾਨੂੰ ਖੁਦ ਨਹੀਂ ਉਸ ਚੀਜ਼ ਦੀ ਨੌਲੇਜ ਹੈਗੀ ਤਾਂ ਤੁਸੀਂ ਉਸ ਬਾਰੇ ਕਿਸੇ ਨੂੰ ਨਹੀਂ ਡਿਫਾਈਨ ਕਰ ਸਕਦੇ ਹੈਗੇ।
ਕੀ ਜਿਹੜੇ ਗਰੀਬ ਜਨਤਾ ਲੇਡੀਜ਼ ਨੇ, ਉਹਨਾਂ ਨੂੰ ਕਿਤੇ ਮਹਿੰਗੇ ਭਾਅ ਤੇ ਜਾਣਾ ਪੈਂਦਾ, ਇਹਦਾ ਉਹਨਾਂ ਨੂੰ ਕੋਈ ਡਿਸਕਾਊਂਟ ਵਗੈਰਾ ਦਿੱਤਾ?
ਹਾਂਜੀ, ਬਿਲਕੁਲ ਦਿੱਤਾ ਜਾਊਗਾ ਜੀ। ਆਪਣਾ ਪੰਜਾਹ ਪਰਸੈਂਟ ਹਰ ਚੀਜ਼ ਆਪਾਂ ਜੋ ਵੀ ਆਪਣੇ ਇੱਥੇ ਸਰਵਿਸ ਦੇਵਾਂਗੇ, ਆਪਾਂ ਪੰਜਾਹ ਚਾਲੀ ਪਰਸੈਂਟ ਦੇ ਡਿਸਕਾਊਂਟ ਤੇ ਦੇਵਾਂਗੇ। ਔਰ ਜਿੱਦਾਂ ਮਤਲਬ ਆਪਾਂ ਇੱਕ ਮੈਨੇ ਜੋ ਚੀਜ਼ ਮੇਰੇ ਸਲੂਨ ਦੇ ਵਿੱਚ ਹੋਏਗੀ ਨਾ ਸਰ, ਮੇਰੇ ਵਿੱਚ ਸਲੂਨ ਦੇ ਸਟੂਡੀਓ ਵਿੱਚ ਮੇਨ ਇਹੀ ਚੀਜ਼ ਰੱਖੀ ਜਾਊਗੀ ਕਿ ਮੇਰੀ ਮੇਰੀ ਮਤਲਬ ਪਹਿਲੀ ਵਿਸ਼ ਇਹੀ ਹੋਏਗੀ ਕਿ ਮੇਰੇ ਸਲੂਨ ਦੇ ਵਿੱਚ ਕੋਈ ਅਮੀਰ ਗਰੀਬ ਦੀ ਕੋਈ ਚੀਜ਼ ਨਹੀਂ ਦੇਖੀ ਜਾਏਗੀ। ਮੈਂ ਚਾਹੁੰਦੀ ਹਾਂ ਵੀ ਜਿਹੜਾ ਵੀ ਇੱਥੇ ਆਊਗਾ, ਇੱਕ ਵਧੀਆ ਸਰਵਿਸ ਲੈ ਕੇ ਜਾਵੇ, ਕਿਉਂਕਿ ਮੈਂ ਚਾਹੁੰਦੀ ਹਾਂ ਵੀ ਮਨ ਤੋਂ ਖੁਸ਼ ਹੋ ਕੇ ਜਾਵੇ, ਕਿਉਂਕਿ ਆਪਾਂ ਕੋਈ ਪੈਸੇ ਲਈ ਨਹੀਂ ਕੰਮ ਕਰਨਾ, ਆਪਾਂ ਨੇ ਆਪਣੀ ਪਹਿਚਾਣ ਬਣਾਉਣ ਵਾਸਤੇ ਕੰਮ ਕਰਨਾ।
ਮੈਡਮ ਜੀ, ਅੱਜ ਇੱਥੇ ਪਹੁੰਚੇ ਹੋ, ਤੁਹਾਡੀ ਬੇਟੀ ਨੇ ਇੱਥੇ ਸੈਲੂਨ ਦਾ ਕੰਮ ਚਲਾਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਜੀ ਮੇਰੇ ਬੱਚੇ ਦਾ ਵੀ, ਅੱਲਾਹ ਤਾਲਾ ਬਹੁਤ ਵਧੀਆ ਕੰਮ ਚਲਾਵੇ।
ਆਮ ਸ਼ਹਿਰ ਵਾਸੀਆਂ ਨੂੰ, ਬੇਟੀਆਂ ਨੂੰ, ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਬਹੁਤ ਵਧੀਆ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਇੱਥੇ ਆਓ, ਆਪਦਾ ਦੇਖੋ, ਆ ਕੇ ਕਰਵਾਓ ਵੀ, ਬਸ ਇਹੀ ਧੰਨਵਾਦ ਹੈ।